ਇੱਕ ਮਹਾਰਥੀ ਅੱਜ ਬੋਲ ਰਿਹਾ ਸੀ, ਮੈਂ ਸਟੇਟਮੈਂਟ ਸੁਣਦਾ ਸੀ, ਜਿਹੜੇ ਡੱਲੇਵਾਲ ਸਾਹਿਬ ਨੂੰ ਕਹਿੰਦੇ ਆ ਸਾਡਾ ਜਰਨੈਲ ਆ, ਉਹ ਉਹਨਾਂ ਨੂੰ ਸਮਝਾ ਨਹੀਂ ਰਹੇ ਆਪਣੇ ਜਰਨੈਲ ਨੂੰ ਵੀ ਬਚਾਉਣਾ ਚਾਹੀਦਾ ਲੀਡਰ ਨੂੰ। ਜਦੋਂ ਲੀਡਰ ਨੂੰ ਬਚਾਉਣ ਵਾਲੀ ਗੱਲ ਹੋਣੀ ਆ ਤਾਂ ਫਿਰ ਉਦੋਂ ਫਿਰ ਹੋਰ ਕਿੰਤੂ ਪਰੰਤੂ ਕਰਨਗੇ। ਖਨੌਰੀ ਬਾਰਡਰ ਤੇ 4 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਕਾਲ ਦਿੱਤੀ ਹੋਈ ਆ, ਲੱਖਾਂ ਦੀ ਤਾਦਾਦ 'ਚ ਕਿਸਾਨ ਮਜ਼ਦੂਰ ਆਉਣਗੇ। ਅਸੀਂ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੀਏ, ਜ਼ਰੂਰ ਤੁਹਾਨੂੰ ਦਰਸ਼ਨ ਦੇਣੇ ਚਾਹੀਦੇ ਆ। ਅਸੀਂ ਨਹੀਂ ਕਹਿੰਦੇ, ਡੱਲੇਵਾਲ ਸਾਹਿਬ ਦੀ ਭਾਵਨਾਵਾਂ ਹੈਗੀ ਆ ਵੀ ਮੈਂ ਉਹਨਾਂ ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦਾ। ਇੱਥੇ ਜਦੋਂ ਬੈਠੇ ਨੇ ਜਿਹੜੇ ਜਿਸ ਚੀਜ਼ ਦੇ ਬੁਲਾਰੇ ਸਪੋਕਸ ਪਰਸਨ ਹੁੰਦੇ ਆ, ਜਿਹੜੀ ਚਾਹੇ ਉਹ ਸਿਆਸੀ ਕਿਸੇ ਵੀ ਪਾਰਟੀ ਦੇ ਆ, ਉਹਨਾਂ ਨੂੰ ਵੀ ਕਿਤੇ ਹੱਕ ਸੱਚ ਦੀ ਗੱਲ ਕਰਨੀ ਚਾਹੀਦੀ ਆ। ਆਪਣੀ ਚੌਧਰ ਖਾਤਰ ਸੱਚ ਝੂਠ ਬਿਆਨ ਨਹੀਂ ਦੇਣੇ ਚਾਹੀਦੇ।
ਇੱਕ ਪਾਸੇ ਆਮ ਤੌਰ ਦੇ ਉੱਪਰ ਜੇ ਗੱਲ ਕਰੀਏ ਤਾਂ ਨਵੇਂ ਸਾਲ ਨੂੰ ਘਰਾਂ ਦੇ ਵਿੱਚ ਬੈਠ ਕੇ ਮਨਾਇਆ ਜਾਂਦਾ, ਤਾਂ ਉੱਥੇ ਹੀ ਕਿਸਾਨਾਂ ਦੀ ਗੱਲ ਕਰ ਲਈਏ ਤਾਂ 13 ਫਰਵਰੀ ਤੋਂ ਸ਼ੰਭੂ, ਖਨੌਰੀ ਔਰ ਰਤਨਪੁਰਾ ਬਾਰਡਰ ਦੇ ਵਿੱਚ ਇਸੇ ਤਰੀਕੇ ਦੇ ਨਾਲ ਮੋਰਚੇ ਲੱਗੇ ਹੈ। ਪੁਰਾਣੀਆਂ ਮੰਗਾਂ ਜੋ ਮੰਨੀਆਂ ਹੋਈਆਂ ਸੀ ਕੇਂਦਰ ਸਰਕਾਰ ਵੱਲੋਂ, ਉਹਨਾਂ ਨੂੰ ਹੀ ਮਨਾਉਣ ਦੇ ਲਈ ਕਿਸਾਨ ਫਿਰ ਤੋਂ ਸੜਕਾਂ ਤੇ ਨੇ। ਹਾਲਾਂਕਿ ਦੀਵਾਲੀ ਲੰਘੀ, ਦੁਸਹਿਰਾ ਲੰਘਿਆ ਔਰ ਉਸੇ ਤਰੀਕੇ ਦੇ ਨਾਲ ਹੁਣ ਨਵਾਂ ਸਾਲ ਵੀ ਜਿਹੜਾ ਹੈ ਇਸੇ ਤਰ੍ਹਾਂ ਸੜਕਾਂ ਤੇ ਲੰਘੇਗਾ, ਕਿਉਂਕਿ ਕਿਸਾਨਾਂ ਦਾ ਕਹਿਣਾ ਹੈ ਕਿ ਸਾਡਾ ਜਰਨੈਲ ਅੱਜ ਮਰਨ ਵਰਤ ਤੇ ਬੈਠਿਆਂ ਨੂੰ 36 ਦਿਨ ਹੋ ਗਏ, ਪਰ ਕੇਂਦਰ ਸਰਕਾਰ ਤੇ ਜੂੰ ਨਹੀਂ ਸਰਕਦੀ। ਤਾਂ ਸਾਡੇ ਨਾਲ ਇੱਕ ਪਾਸੇ ਗੁਰਿੰਦਰ ਸਿੰਘ ਭੰਗੂ ਨੇ, ਸੁਖਜਿੰਦਰ ਸਿੰਘ ਹਰਦੋ ਝੰਡੇ ਆ, ਸ਼ੇਰਾ ਅਠਵਾਲ ਸਮੇਤ ਤਮਾਮ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰਦੇ ਆ। ਭੰਗੂ ਸਾਹਿਬ, ਕਿਵੇਂ ਦੇਖਦੇ ਹੋ ਸਾਰੀ ਪ੍ਰਤੀਕਿਰਿਆ ਨੂੰ, ਜਿੱਥੇ ਇੱਕ ਪਾਸੇ ਕਿਸਾਨ ਡਟੇ ਹੋਏ ਆ, ਦੂਸਰੇ ਪਾਸੇ ਜਗਜੀਤ ਸਿੰਘ ਡੱਲੇਵਾਲ ਹੋਰੀ ਡਟੇ ਹੋਏ ਆ ਔਰ ਨਵਾਂ ਸਾਲ ਅੱਜ, ਕਿਵੇਂ ਦੇਖਦੇ ਹੋ ਪੂਰੀ ਪ੍ਰਤੀਕਿਰਿਆ ਨੂੰ? ਨਵਾਂ ਸਾਲ ਲੋਕ ਘਰਾਂ 'ਚ ਮਨਾਉਂਦੇ, ਤੁਸੀਂ ਸੜਕਾਂ ਤੇ ਹੀ ਹੋ।
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਪਵੇਗਾ ਜੋ ਹੱਕ ਸੱਚ ਦੀ ਗੱਲ ਕਰਨ ਵਾਲੇ ਲੋਕ ਨੇ, ਸਮੇਂ-ਸਮੇਂ ਤੇ ਉਹਨਾਂ ਨੂੰ ਤਿਉਹਾਰਾਂ ਤੱਕ ਕੋਈ ਲੈਣ ਦੇਣ ਨਹੀਂ। ਜਿਵੇਂ 13 ਫਰਵਰੀ ਤੋਂ ਤੁਸੀਂ ਉਹ ਗੱਲ ਕੀਤੀ ਆ, ਤੁਹਾਡਾ ਹੀ ਸਵਾਲ ਆ, ਉਹਦੇ ਵਿੱਚ ਕਿੰਨੇ ਵੀ ਤਿਉਹਾਰ ਆਏ ਨੇ ਔਰ ਕਿੰਨੀਆਂ ਵੀ ਉਹਦੇ ਵਿੱਚ ਮੌਸਮ ਆਈਆਂ ਨੇ, ਗਰਮੀ ਵੀ ਆਈ ਔਰ ਬਰਸਾਤ ਵੀ ਆਈ, ਫਿਰ ਆਪਾਂ ਅੱਜ ਬੈਠੇ ਆ ਵੀ ਜਿਹੜਾ -0 ਤੇ ਬੈਠੇ ਆ ਆਪਾਂ। ਸੋ ਜਿਹੜੀ ਲੜਾਈ ਆਪਾਂ ਖਨੌਰੀ ਬਾਰਡਰ ਤੇ ਲੜ ਰਹੇ ਆ ਔਰ 36ਵਾਂ ਦਿਨ ਹੋ ਗਿਆ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ, ਜਿਹਨੂੰ ਅੰਨਦਾਤਾ ਆਪਾਂ ਕਹਿੰਦੇ ਆ, ਅੰਨਦਾਤਾ, ਪੰਜਾਬ ਦਾ ਅੰਨਦਾਤਾ, ਦੇਸ਼ ਦਾ ਢਿੱਡ ਭਰਨੇ ਵਾਲਾ, ਸਭ ਤੋਂ ਵੱਧ ਅੰਨ ਪੈਦਾ ਕਰਕੇ ਪੰਜਾਬ ਨੇ ਦਿੱਤਾ, ਉਹੀ ਰੀਪ੍ਰਜੈਂਟ ਪੰਜਾਬ ਅੱਗੇ ਹੋ ਕੇ ਅਗਵਾਈ ਕਰ ਰਿਹਾ ਪੂਰੇ ਭਾਰਤ ਦੀ। ਔਰ ਕਰ ਕੀ ਰਿਹਾ? ਹੱਕੀ ਮੰਗਾਂ ਨੂੰ ਲੈ ਕੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਬੈਠਾ। ਔਰ ਇੱਕ ਅੰਨਦਾਤਾ ਹੀ ਮਰਨ ਵਰਤ ਤੇ ਬੈਠਾ, 36ਵਾਂ ਦਿਨ ਹੈਗਾ ਜਿਹੜਾ ਕਿ ਅੰਨ ਨਹੀਂ ਖਾ ਰਿਹਾ ਔਰ 36 ਦਿਨ ਤੋਂ ਸਿਰਫ ਪਾਣੀ ਤੇ ਚੱਲ ਰਿਹਾ।
ਤਾਂ ਸਾਨੂੰ ਲੱਗਦਾ ਪਤਾ ਨਹੀਂ ਹੁਣ ਕਿੰਨੇ ਕੁ ਹੋਰ ਇੱਥੇ ਅੱਜ ਨਵੇਂ ਸਾਲ ਦੀ ਤੁਸੀਂ ਗੱਲ ਕੀਤੀ ਆ, ਹਾਂ ਠੀਕ ਆ, ਵੇਖਿਆ ਅਸੀਂ ਹੋਰ ਸਟੇਟਾਂ 'ਚ ਵੀ ਦੇਖਿਆ ਜਾ ਕੇ ਲੋਕੀ 31 ਜਦੋਂ ਮਾਰਚ ਦਾ ਐਂਡ ਹੁੰਦਾ ਬੜੇ ਬੜੇ ਹੋਟਲਾਂ 'ਚ ਜਾ ਕੇ ਜਾਂ ਜੋ ਵੀ ਖੁਸ਼ੀ ਹੁੰਦੀ ਆ ਮਨਾਉਂਦੇ ਨੇ। ਜਿਹੜੇ ਗੁਰੂ ਨਾਨਕ ਫਲਸਫੇ ਵਾਲੇ ਲੋਕ ਆ, ਮੈਂ ਆਪ ਵੀ ਵੇਖਿਆ ਅਸੀਂ ਰਾਤ ਨੂੰ 12 ਵਜੇ ਤੋਂ ਬਾਅਦ ਜਦੋਂ 12 ਵੱਜਣੇ ਉਹ ਤੋਂ ਬਾਅਦ ਅਸੀਂ ਗੁਰੂ ਘਰ ਜਾਂਦੇ ਹੁੰਦੇ ਸੀ ਵੀ ਨਵਾਂ ਸਾਲ ਚੜ੍ਹਨਾ, ਸਭ ਤੋਂ ਪਹਿਲਾਂ ਨਮਸਕਾਰ ਗੁਰੂ ਜਾਈਏ। ਵੱਡੇ ਵੱਡੇ ਸ਼ਹਿਰਾਂ ਦੇ ਵਿੱਚ ਜਿਵੇਂ ਮੱਧ ਪ੍ਰਦੇਸ਼ ਕਹਿ ਲਓ, ਹੋਰ ਸਟੇਟਾਂ 'ਚ ਵੀ ਮੈਂ ਰਿਹਾ, ਗੁਰੂ ਘਰ ਰਾਤ ਨੂੰ ਖੁੱਲੇ ਹੁੰਦੇ ਨੇ। ਸੋ ਅੱਜ ਸਾਨੂੰ ਐ ਲੱਗਦਾ ਵੀ ਕਿਤੇ ਨਾ ਕਿਤੇ ਸਾਤੋਂ ਹੀ ਸਾਰਾ ਕੁਝ ਵੋਟਾਂ ਲੈ ਕੇ ਲੁੱਟਿਆ ਤੇ ਕੁੱਟਿਆ ਜਾਂਦਾ। 70 ਸਾਲ ਹੋ ਗਏ ਸਰਕਾਰਾਂ ਚੁੱਪ ਬੈਠੀਆਂ, ਕਦੇ ਖੇਤੀਬਾੜੀ ਸੈਕਟਰ ਨੂੰ ਅੱਗੇ ਲਿਆਉਣ ਖਾਤਰ ਕਦੇ ਕੋਈ ਪਾਲਿਸੀ ਨਹੀਂ ਹੈਗੀ। ਨਾਲੇ ਸੂਬਾ ਪ੍ਰਧਾਨ ਹੈਗਾ, ਖੇਤੀ ਸੂਬਾ ਪ੍ਰਧਾਨ ਹੈਗਾ। ਤੇ ਪੰਜਾਬ ਦੀ ਗੱਲ ਕਰ ਲਈਏ, ਹਰਿਆਣੇ ਦੀ, ਦੇਖੋ ਪੂਰੇ ਭਾਰਤ ਦੇ ਵਿੱਚ ਅਲੱਗ-ਅਲੱਗ ਕਿਸਮ ਦੀਆਂ ਫਸਲਾਂ ਹੁੰਦੀਆਂ। ਅੱਜ ਅਸੀਂ ਮੰਗ ਕੀ ਰਹੇ ਹਾਂ? MSP guarantee ਕਾਨੂੰਨ। ਸਰਕਾਰਾਂ ਨੇ 23 ਫਸਲਾਂ ਦਿੱਤੀਆਂ ਹੋਈਆਂ, ਪਰ ਪ੍ਰੋਕਿਉਰਮੈਂਟ ਕਿਤੇ ਹੈਗੀ ਆ ਜੀ? ਪੰਜਾਬ ਦੇ ਵਿੱਚ ਵੀ ਫਸਲਾਂ 23 ਆ, ਜਿਹੜੀ ਮਰਜ਼ੀ ਫਸਲ ਬੀਜ ਲਓ ਜੀ। ਗੱਲਾਂ ਤਾਂ MSP ਤਾਂ ਦੋ ਫਸਲਾਂ ਤੇ ਮਿਲਦੀ ਆ, ਐਤਕੀ ਖਾਸ ਕਰਕੇ ਕਣਕ ਤੇ ਝੋਨੇ ਤੇ ਮਿਲਦੀ ਆ MSP। ਤੇ ਝੋਨੇ ਦੇ ਵਿੱਚ ਉਹ ਜਿਹੜੀ MSP ਆ ਉਹ ਤਾਂ 2320 ਦਾ ਹੀ ਕੱਟਿਆ ਜੇ ਫਾਰਮ, ਪਰ 2320 ਤੋਂ ਬਹੁਤ ਘੱਟ ਵਿਕਿਆ ਹੈਗਾ, ਜਿਹੜਾ ਕਿ ਕੁਇੰਟਲ ਦੇ ਮਗਰ 500-700 ਰੁਪਏ ਦਾ ਕੱਟ ਲੱਗਿਆ। ਇੱਕ ਸਿੱਧੇ ਰੂਪ 'ਚ ਕਿਸਾਨਾਂ ਦਾ ਖੂਨ ਚੂਸਿਆ ਗਿਆ, ਜਿਹਦੇ ਵਿੱਚ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ ਨੇ ਬੈਠ ਕੇ ਤਮਾਸ਼ਾ ਵੇਖਿਆ ਹੈਗਾ। ਸੋ ਇਹਨਾਂ ਚੀਜ਼ਾਂ ਨੂੰ ਵੇਖਦੇ ਸਾਨੂੰ ਲੱਗਦਾ ਜਾਂ ਤਾਂ ਅਸੀਂ ਇਹ ਜਿਹੜੇ ਸੰਘਰਸ਼ ਕਰਦੇ ਆ, ਸੰਘਰਸ਼ ਵਾਲੇ ਲੋਕਾਂ ਨੂੰ ਇਹ ਦੇਖਣਾ ਵੀ ਨਹੀਂ ਚਾਹੀਦਾ ਵੀ ਕਦੋਂ ਦੀਵਾਲੀ, ਕਦੋਂ ਦੁਸਹਿਰਾ ਕੀ ਆ, ਫਿਰ ਲੜਾਈਆਂ ਨਹੀਂ ਲੜ ਹੁੰਦੀਆਂ ਹੱਕ ਤੇ ਸੱਚ ਵਾਲੀ। ਜਿਹੜੇ ਅੱਜ ਸਾਡੇ ਤੇ ਹੀ ਡੈਮੋਕ੍ਰੇਸੀ ਵਾਲੇ ਜਿਹੜੇ ਕਹਿੰਦੇ ਨੇ ਵੀ ਲੋਕਤੰਤਰ ਦੀ ਹੱਤਿਆ ਕਰਨ ਵਾਲੇ ਲੋਕ ਆਪਣੇ ਆਪ ਨੂੰ ਵੱਡੇ ਡੈਮੋਕ੍ਰੇਸੀ ਦੱਸਦੇ ਆ। ਡੈਮੋਕ੍ਰੇਟਡ ਤਾਂ ਜੇ ਸੋਚੀਏ ਡੈਮੋਕ੍ਰੇਸੀ ਤਾਂ ਅਸੀਂ ਲੋਕ ਆ, ਇੱਕ ਪੀਸਫੁਲੀ ਪ੍ਰੋਟੈਸਟ ਕਰ ਰਹੇ ਆ ਅਸੀਂ ਇੱਥੇ ਬੈਠ ਕੇ। ਹੁਣ ਇੱਥੇ ਸਾਡੇ ਬੱਚੇ ਵੀ ਆ, ਸਾਡੇ ਮਾਂ, ਸਾਡੇ ਵੱਡੇ ਭਰਾ, ਵਿੱਚ ਭੈਣਾਂ, ਬਜ਼ੁਰਗ, ਤੇ ਅੱਜ ਕਿਹੋ ਜਿਹੇ ਹਾਲਾਤ ਹੋਣਗੇ ਹਰੇਕ ਦੇ ਘਰ ਦੇ ਵਿੱਚ, ਕਿਸੇ ਦੀ ਮਾਂ ਬਿਮਾਰ, ਕਿਸੇ ਦਾ ਪਿਓ, ਕਿਸੇ ਦਾ ਬੱਚਾ। ਦੇਖੋ ਮਜਬੂਰੀਆਂ ਹੈਗੀਆਂ, ਹਰ ਇੱਕ ਬੰਦਾ ਕੰਮਕਾਰ ਤੇ ਜਾਂਦਾ, ਸ਼ਾਮ ਨੂੰ ਆਪਣੇ ਘਰੇ ਜਾਂਦਾ। ਅੱਜ 13 ਫਰਵਰੀ ਤੋਂ ਅਸੀਂ ਸਾਰੇ ਲੋਕ ਬੈਠੇ ਹਾਂ, ਅਸੀਂ ਗੱਲ ਕਿਹਦੀ ਕਰ ਰਹੇ ਹਾਂ? ਦੇਸ਼ ਦੀ। ਗੱਲ ਕਿਹਦੀ ਕਰ ਰਹੇ ਹਾਂ? ਦੇਸ਼ ਦੀਆਂ ਮੰਗਾਂ ਦੀ। ਗੱਲ ਕਿਹਦੀ ਕਰ ਰਹੇ ਹਾਂ? ਜਿਹੜਾ ਕਿ ਆਉਣ ਵਾਲਾ ਭਵਿੱਖ ਫਸਲ ਤੇ ਨਸਲ ਔਰ ਕਿਸਾਨੀ ਨੂੰ ਬਚਾਉਣ ਲਈ ਅੱਜ ਅਸੀਂ ਨਹੀਂ ਪਹਿਰਾ ਦਵਾਂਗੇ। ਤੇ ਜਿਵੇਂ ਪਹਿਲਾਂ ਵੀ ਹਰਦੋ ਝੰਡੇ ਸਾਹਿਬ ਨੇ ਗੱਲ ਕੀਤੀ ਸੀ, ਤੇ ਕਿਤੇ ਨਾ ਕਿਤੇ ਸਿੱਧੇ ਰੂਪ ਦੇ ਵਿੱਚ ਤਰੀਕੇ ਅਲੱਗ-ਅਲੱਗ ਹੈਗੇ ਆ। ਤਰੀਕੇ ਕਿਵੇਂ ਅਲੱਗ-ਅਲੱਗ ਹੈਗੇ ਆ? ਸਾਤੋਂ ਜ਼ਮੀਨਾਂ ਖੋਹ ਕੇ ਕੋਆਪਰੇਟ ਘਰਾਣਿਆਂ ਨੂੰ ਦੇਣਾ, ਸਾਨੂੰ ਇਹਨਾਂ ਨੇ ਮਜ਼ਦੂਰੀ ਦੇਣੀ ਆ, ਫਿਰ ਮਜ਼ਦੂਰੀ ਇੰਨੀ ਵੱਧ ਜੂਗੀ, ਮਜ਼ਦੂਰੀ ਵੀ ਘੱਟ, ਦੋਏ ਫਾਇਦੇ, ਸਾਤੋਂ ਜ਼ਮੀਨਾਂ ਵੀ ਲੈ ਕੇ ਕੋਆਪਰੇਟ ਘਰਾਣਿਆਂ ਨੂੰ ਦੇਤੀਆਂ ਤੇ ਮਜ਼ਦੂਰ ਅਸੀਂ ਉਹਨਾਂ ਦੇ ਕੰਮ ਕਰਨਾ, ਮਜ਼ਦੂਰੀ 'ਚ ਵੀ ਭੁੱਖੇ ਮਰਾਂਗੇ। ਇਹਦੇ ਵਿੱਚ ਸਿੱਧੇ ਰੂਪ ਦੇ ਵਿੱਚ ਆਪਾਂ ਯੂਪੀ 'ਚ ਜਾਈਏ, ਮੈਂ ਕਹਿੰਦਾ 5-5 7-7 ਏਕੜ ਵਾਲੇ ਜਿਹੜੇ ਪੰਜਾਬ 'ਚ ਮਜ਼ਦੂਰ ਆਉਂਦੇ ਨੇ, ਉਹ ਦਿਹਾੜੀਆਂ ਕਰਦੇ ਨੇ ਉਰੇ। ਤਾਂ ਇਹ ਤੋਂ ਵੱਡੀ ਐਗਜ਼ਾਮਪਲ ਕਿਆ ਹੋਊਗੀ? ਬਹੁਤ ਸਾਰੇ ਲੋਕਾਂ ਨੂੰ ਆ ਜਾਂਦਾ ਜੇ ਪੰਜਾਬ MSP guarantee ਕਾਨੂੰਨ ਬਣ ਗਿਆ, ਆਹ ਹੋ ਜਾਊਗਾ, ਉਹ ਹੋ ਜਾਊਗਾ। ਕਿਉਂਕਿ ਕਈ ਬੰਦਿਆਂ ਦਾ ਦੇਖਿਆ ਮੈਂ ਸੋਸ਼ਲ ਮੀਡੀਆ ਤੇ ਇਹੋ ਜਿਹੀਆਂ ਗੱਲਾਂ ਕਰਦੇ ਆ। ਇੱਕ ਮਹਾਰਥੀ ਅੱਜ ਬੋਲ ਰਿਹਾ ਸੀ, ਮੈਂ ਸਟੇਟਮੈਂਟ ਸੁਣਦਾ ਸੀ, ਜਿਹੜੇ ਡੱਲੇਵਾਲ ਸਾਹਿਬ ਨੂੰ ਕਹਿੰਦੇ ਆ ਸਾਡਾ ਜਰਨੈਲ ਆ, ਉਹ ਉਹਨਾਂ ਨੂੰ ਸਮਝਾ ਨਹੀਂ ਰਹੇ ਆਪਣੇ ਜਰਨੈਲ ਨੂੰ ਵੀ ਬਚਾਉਣਾ ਚਾਹੀਦਾ ਲੀਡਰ ਨੂੰ। ਜਦੋਂ ਲੀਡਰ ਨੂੰ ਬਚਾਉਣ ਵਾਲੀ ਗੱਲ ਹੋਣੀ ਆ ਤਾਂ ਫਿਰ ਉਦੋਂ ਫਿਰ ਹੋਰ ਕਿੰਤੂ ਪਰੰਤੂ ਕਰਨਗੇ। ਸੋ ਮੈਂ ਕਹਿੰਦਾ ਵੀ ਲੋਕਾਂ ਦੀਆਂ ਮੰਗਾਂ ਘੱਟੋ ਘੱਟ 7 ਲੱਖ ਦੇ ਲਗਭਗ ਲੋਕ ਖੁਦਕਸ਼ੀਆਂ ਕਰ ਗਏ ਕਿਸਾਨੀ ਨਾਲ ਲੜਦੇ ਹੋਏ, ਕਰਜ਼ਿਆਂ ਨਾਲ ਲੜਦੇ ਹੋਏ। ਸੋ ਕੋਆਪਰੇਟ ਘਰਾਣਿਆਂ ਦਾ ਕਰਜ਼ਾ ਅਰਬਾਂ 'ਚ ਖਰਬਾਂ 'ਚ ਮਾਫ ਹੋ ਜਾਂਦਾ। ਅਸੀਂ ਕਹਿੰਦੇ ਆ, ਮੈਂ ਕਹਿੰਦਾ ਇੱਕ ਜਿੰਨਾ ਕੋਆਪਰੇਟ ਘਰਾਣੇ ਦਾ ਕਰਜ਼ਾ ਮਾਫ ਕਰਿਆ, ਲੱਗਦਾ ਭਾਰਤ ਦੀ ਇੰਨੀ ਕਿਸਾਨੀ ਦਾ ਕਰਜ਼ਾ ਨਹੀਂ ਹੋਊਗਾ ਜੇ ਮਾਫ ਹੋ ਜਾਊਗਾ। ਸੋ ਮੈਨੂੰ ਲੱਗਦਾ ਸਰਕਾਰਾਂ ਜਿਹੜੀਆਂ ਬਣਦੀਆਂ ਚੰਦ ਘਰਾਣਿਆਂ ਲਈ ਬਣਦੀਆਂ। ਕਿਉਂ ਬਣਦੀਆਂ? ਕਿਉਂਕਿ ਉਹ ਇਹਨਾਂ ਨੂੰ ਜਦੋਂ ਇਲੈਕਸ਼ਨ ਆਉਣੀ ਆ, ਉਹ ਇਹਨਾਂ ਨੂੰ ਰੱਜ ਕੇ ਪੈਸਾ ਦਿੰਦੇ ਆ। ਕੋਆਪਰੇਟ ਜਿਹੜੇ ਘਰਾਣੇ ਹੈਗੇ ਆ, ਉਹੀ ਪੈਸੇ ਦਾ ਮਿਸਯੂਜ਼ ਕਰਕੇ ਇਹ ਲੋਕ ਸਰਕਾਰ ਬਣਾ ਜਾਂਦੇ ਆ। ਫਿਰ ਇਹ ਜਿਹੜੇ ਵਾਅਦੇ ਕਰਦੇ ਆ ਸੱਚੇ ਝੂਠੇ ਕਿਸਾਨਾਂ ਨਾਲ, ਉਦੋਂ ਫਿਰ ਉਸ ਚੀਜ਼ ਤੇ ਪਹਿਰਾ ਨਹੀਂ ਦਿੰਦੇ। ਅੱਜ ਤਾਂ ਕਰਕੇ ਅਸੀਂ ਤਾਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਆ, ਪਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਅਪੀਲ ਵੀ ਕਰਦੇ ਆ ਲੋਕਾਂ ਨੂੰ ਵੀ ਜਿਵੇਂ 30 ਦਸੰਬਰ ਦੇ ਵਿੱਚ ਕੱਲ ਬਹੁਤ ਵੱਡੀ ਮੋਹਰ ਲਾਈ ਆ, ਪੰਜਾਬ ਬੰਦ ਦੇ ਵਿੱਚ ਬਹੁਤ ਸਾਰੀਆਂ ਸਾਤੋਂ ਖਾਮੀਆਂ ਰਹੀਆਂ ਹੋਣਗੀਆਂ, ਪਰ ਉਦੋਂ ਵਿੱਚ ਬਹੁਤ ਸਾਰਾ ਇਹ ਮੋਹਰ ਲਾਈ ਆ ਵੀ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਵਰਤ ਰੱਖਿਆ, ਸਹੀ ਰੱਖਿਆ, ਜਿਹੜੀਆਂ ਮੰਗਾਂ ਨੂੰ ਲੈ ਕੇ ਲੜ ਰਹੇ ਆ, ਸਹੀ ਲੜ ਰਹੇ ਆ।
ਬਿਲਕੁਲ।
ਪਰ ਉਸ ਤੋਂ ਵੀ ਅੱਗੇ ਜਾਵਾਂ, ਤੁਹਾਡੇ ਮਾਧਿਅਮ ਰਾਹੀਂ ਸਾਰੀ ਸੰਗਤ ਨੂੰ ਅਪੀਲ ਕਰਦੇ ਆ, 4 ਜਨਵਰੀ ਨੂੰ ਜਗਜੀਤ ਸਿੰਘ ਡੱਲੇਵਾਲ ਦੇ ਅੰਦਰੋਂ ਇੱਕ ਸੋਚ ਸੀਗੀ, ਜਿਨ੍ਹਾਂ ਦੀ ਮੈਂ ਲੜਾਈ ਲੜਦਾ, ਵੀ ਮੈਂ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਖਨੌਰੀ ਬਾਰਡਰ ਤੇ 4 ਤਰੀਕ ਨੂੰ ਪੂਰੇ ਭਾਰਤ ਦੇ ਵਿੱਚ ਕਾਲ ਦਿੱਤੀ ਹੋਈ ਆ, ਲੱਖਾਂ ਦੀ ਤਾਦਾਦ 'ਚ ਕਿਸਾਨ ਮਜ਼ਦੂਰ ਆਉਣਗੇ। ਅਸੀਂ ਵੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੀਏ, ਜ਼ਰੂਰ ਤੁਹਾਨੂੰ ਦਰਸ਼ਨ ਦੇਣੇ ਚਾਹੀਦੇ ਆ। ਅਸੀਂ ਨਹੀਂ ਕਹਿੰਦੇ, ਡੱਲੇਵਾਲ ਸਾਹਿਬ ਦੀ ਭਾਵਨਾਵਾਂ ਹੈਗੀ ਆ ਵੀ ਮੈਂ ਉਹਨਾਂ ਲੋਕਾਂ ਦੇ ਦਰਸ਼ਨ ਕਰਨਾ ਚਾਹੁੰਦਾ, ਕਿਉਂਕਿ ਆਖਰੀ ਸਮਾਂ ਕਿਆ ਹੋਣਾ ਕਿਆ ਨਹੀਂ ਹੋਣਾ, ਹਲੇ ਤਾਂ ਪਹਿਲੀ ਗੱਲ 4 ਜਨਵਰੀ ਬਹੁਤ ਦੂਰ ਆ। ਪਰ ਉਸ ਭਾਵਨਾ ਨੂੰ ਦੇਖ ਕੇ ਅਸੀਂ ਵਿਚਾਰ ਕੇ ਨਾਨ ਪੋਲੀਟੀਕਲ ਦੀ ਸਾਡੀ ਆਪਸ ਮੀਟਿੰਗ ਹੋਈ, ਉਸ ਤੋਂ ਬਾਅਦ KMM ਨਾਲ ਮੀਟਿੰਗ ਕਰਕੇ ਇਹ 4 ਤਰੀਕ ਦੀ ਕਾਲ ਦਿੱਤੀ ਆ। ਇਹ ਕਿਸੇ ਨੂੰ ਕਾਟ ਲਾਣੇ ਖਾਤਰ ਕਾਲ ਨਹੀਂ ਦਿੱਤੀ ਹੈਗੀ ਆ, ਇਹ ਤਾਂ ਪਹਿਲਾਂ ਹੀ ਕਾਲ ਤੈਅ ਹੋਈ ਹੋਈ ਸੀ, ਇਸ ਕਰਕੇ ਦਿੱਤੀ ਆ। ਤਾਂ ਅਸੀਂ ਕਹਿੰਦੇ ਆ ਵੀ 4 ਤਰੀਕ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚਣ। ਪਰ ਮੈਂ ਫੇਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ, ਇੱਥੇ ਜਦੋਂ ਬੈਠੇ ਨੇ ਜਿਹੜੇ ਜਿਸ ਚੀਜ਼ ਦੇ ਬੁਲਾਰੇ ਸਪੋਕਸ ਪਰਸਨ ਹੁੰਦੇ ਆ, ਜਿਹੜੀ ਚਾਹੇ ਉਹ ਸਿਆਸੀ ਕਿਸੇ ਵੀ ਪਾਰਟੀ ਦੇ ਆ, ਉਹਨਾਂ ਨੂੰ ਵੀ ਕਿਤੇ ਹੱਕ ਸੱਚ ਦੀ ਗੱਲ ਕਰਨੀ ਚਾਹੀਦੀ ਆ। ਆਪਣੀ ਚੌਧਰ ਖਾਤਰ ਸੱਚ ਝੂਠ ਬਿਆਨ ਨਹੀਂ ਦੇਣੇ ਚਾਹੀਦੇ। ਮੈਂ ਕਹਿਣਾ ਇੱਕ ਦਿਨ ਜਿਹੜੇ ਮੰਤਰੀ ਸੰਤਰੀ ਆ, ਇੱਕ ਦਿਨ ਕੱਟ ਕੇ ਤਾਂ ਵੇਖਣ ਨਾ ਯਾਰ, ਇੱਕ ਰਾਤ ਕੱਟ ਕੇ ਤਾਂ ਵੇਖਣ।
-0 ਦੇ ਵਿੱਚ ਤਾਂ ਘੰਟੇ ਹੀ ਲਾ ਕੇ ਵੇਖ ਲੈਣ ਨਾ, ਸੌਖਾ ਨਹੀਂ। ਕਦੇ ਸਾਨੂੰ ਕੋਈ ਵਿਹਲੜ ਦੱਸਦਾ, ਕਦੇ ਸਾਨੂੰ ਕੁਛ ਕੁਛ ਦੱਸਦਾ, ਕਦੇ ਕੁਛ ਦੱਸਦਾ। ਕਈ ਇੱਥੇ ਵੀ ਬੜੀ ਜਦੋਂ ਸਾਨੂੰ ਤਕਲੀਫ ਹੁੰਦੀ ਆ, ਜਦੋਂ ਕਹਿ ਦਿੰਦੇ ਆ ਕਿਸੇ ਨੇ ਪਲਾਂਟਡ ਬਿਠਾ ਲਏ ਹੋਏ ਆ। ਪਲਾਂਟਡ ਮਤਲਬ ਕਿਸੇ ਸਿਆਸੀ ਪਾਰਟੀ ਨੇ ਜਾਂ ਮੌਜੂਦਾ ਨੇ ਸਾਨੂੰ ਪਹਿਲਾਂ ਬੀਜੇਪੀ ਨਾਲ ਜੋੜਿਆ। ਜਦੋਂ ਬੀਜੇਪੀ ਨੇ ਸਾਡੇ ਹਿੱਕਾਂ 'ਚ ਗੋਲੀਆਂ ਮਾਰੀਆਂ, ਸਾਡਾ ਪੁੱਤ ਸ਼ੁਭ ਕਰਨ ਦੇ ਸਿੱਧੀ ਗੋਲੀ ਮਾਰ ਕੇ ਸ਼ਹੀਦ ਕੀਤਾ, 433 ਕਿਸਾਨ ਪੱਟੜ ਕੀਤੇ, 5 ਬੱਚਿਆਂ ਦੀਆਂ ਅੱਖਾਂ ਚਲੇ ਗਈਆਂ। ਫਿਰ ਸਾਡੇ ਤੇ ਬੀਜੇਪੀ ਵਾਲਾ ਧੱਬਾ ਲਹਿ ਗਿਆ। ਫਿਰ ਆ ਗਿਆ ਵੀ ਕਾਂਗਰਸ ਨੇ ਬਿਠਾ ਲਏ ਆ, ਉਹ ਗੱਲ ਵੀ ਕਲੀਅਰ ਹੋ ਗਈ। ਹੁਣ ਜਿਹੜੇ ਜਿਹੜੇ ਸਪੋਕਸ ਪਰਸਨ ਉਹ ਕਹਿ ਕੀ ਰਹੇ ਆ, ਇਹ ਤਾਂ ਜੀ ਆਮ ਪਾਰਟੀ ਨੇ ਬਿਠਾ ਲਿਆ। ਉਹ ਭਾਈ ਅਸੀਂ ਨਾਨ ਪੋਲੀਟੀਕਲ ਆ, ਤੁਸੀਂ ਸਲਾਹ ਤਾਂ ਕਰ ਲਿਆ ਕਰੋ। ਅਸੀਂ ਸਿਰਫ ਹੱਕੀ ਮੰਗਾਂ ਲਈ ਬੈਠੇ ਆ, ਮੰਗਾਂ ਮਨਾਉਣ ਲਈ ਬੈਠੇ ਆ, ਸਾਡੇ ਲਈ ਕੋਈ ਤਿਉਹਾਰ ਨਹੀਂ। ਮੈਂ ਕਹਿੰਦਾ ਵੀ ਅੱਜ ਇਹ ਰਾਜ ਭਾਗ ਆ, ਰਾਜ ਭਾਗ ਸਦਾ ਨਹੀਂ ਰਹਿੰਦੇ, ਪਰ ਜਦੋਂ ਇਹ ਸੱਤਾ ਤੋਂ ਬਾਹਰ ਹੁੰਨੇ ਆ ਫਿਰ ਇਹਨਾਂ ਨੂੰ ਚੇਤੇ ਆਉਂਦਾ। ਅੱਜ ਤਾਂ ਰਾਜ ਭਾਗ ਦੀਆਂ ਕੁਰਸੀਆਂ ਦੀ ਚੌਧਰ ਖਾਤਰ ਇਹਨਾਂ ਲੋਕਾਂ ਨੂੰ ਕਿਸਾਨ ਤੇ ਮਜ਼ਦੂਰ ਨਹੀਂ ਚੇਤੇ ਆਉਂਦਾ, ਪਰ ਰਾਜ ਭਾਗ ਵੱਡੇ ਵੱਡੇ ਹੋ ਕੇ ਚਲੇ ਗਏ, ਸਿਕੰਦਰ ਵਰਗੇ ਹੋ ਕੇ ਚਲੇ ਗਏ। ਤੋਂ ਇਹਨਾਂ ਚੀਜ਼ਾਂ ਤੋਂ ਸੇਧ ਲੈਣੀ ਚਾਹੀਦੀ ਹੈ ਜਿਹੜੀਆਂ ਸਰਕਾਰ ਚਲਾਉਂਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇੱਕ ਮੇਰਾ ਸਵਾਲ ਹੈ ਸ਼ੇਰਾ ਅਠਵਾਲ, ਤੁਸੀਂ ਇੱਥੇ ਜਿਵੇਂ ਪਹਿਰਾ ਦਿੰਦੇ ਹੋ, ਮੰਨ ਲਓ ਹੁਣ ਜਿਵੇਂ ਰਾਤ ਨੂੰ ਜਿਸ ਤਰੀਕੇ ਦੇ ਹਾਲਾਤ ਬਣਦੇ ਆ, ਸੋ ਕਿਵੇਂ ਸਾਰੀ ਚੀਜ਼ ਮੈਨੇਜ ਕਰਦੇ ਹੋ ਇਸ, ਕਿਉਂਕਿ ਜਿੱਥੇ 3 ਤੋਂ 4 ਨਾਕਾਬੰਦੀਆਂ ਇੱਥੇ ਤੁਸੀਂ ਰਾਹ ਦੇ ਵਿੱਚ ਲਾਈਆਂ ਹੋਈਆਂ ਜਗਜੀਤ ਸਿੰਘ ਡੱਲੇਵਾਲ ਤੋਂ ਪਹੁੰਚਣ ਤੱਕ, ਸਾਰਾ ਕਿਵੇਂ ਪ੍ਰਬੰਧ ਹੁੰਦੇ ਆ? ਕਿਉਂਕਿ ਰਾਤ ਨੂੰ ਪਹਿਰਾ ਵਧਾ ਦਿੱਤਾ ਜਾਂਦਾ, ਹੁਣ ਲਗਭਗ ਹੁਣ ਵੀ ਗੱਡੀਆਂ ਬਾਹਰ ਅੰਦਰ ਜਾਣਾ ਬੰਦ ਕਰ ਦਿੱਤੀਆਂ, ਪਹਿਰਾ ਕਿਵੇਂ ਵਧਾਉਂਦੇ ਹੋ ਅੰਦਰ ਜਾਣ ਤੱਕ, ਕਿਵੇਂ ਸਾਰੀ ਪੁੱਛਗਿੱਛ ਹੁੰਦੀ ਹੈ ਜਿਵੇਂ ਤੁਸੀਂ ਇੱਥੇ ਬਾਹਰ ਖੜੇ ਹੁੰਦੇ ਹੋ?
ਵੇਖੋ ਜੀ, ਜਿੰਨੇ ਵੀ ਨਾਕੇ ਲੱਗੇ ਹੋਏ ਆ ਨੇ, ਸਾਰੇ ਜੇ ਨਾਕਿਆਂ ਤੇ ਆ ਵਾਕੀ ਟਾਕੀ ਦਿੱਤੀ ਹੋਈ ਆ। ਜਿੱਥੇ ਵੀ ਹਰ ਹਰ ਥਾਂ ਤੇ ਹਰ ਨਾਕੇ ਤੇ ਵਾਕੀ ਟਾਕੀ ਆ। ਇੱਕ ਦੂਜੇ ਨਾਲ ਗੱਲ ਕਰਕੇ ਫੇਰ ਹੀ ਜੇ ਕੋਈ ਬੰਦਾ ਆਪਣੇ ਜਥੇਬੰਦੀ ਦਾ ਲੇਟ ਹੋ ਜਾਂਦਾ, ਲੇਟ ਆਉਂਦਾ ਆ, ਤਾਂ ਫੇਰ ਲਗਾਉਂਦੇ ਆ। ਜਿਹੜਾ ਬਾਹਰੋਂ ਕੋਈ ਬੰਦਾ ਪ੍ਰਾਈਵੇਟ ਆਉਂਦਾ, ਕਿਸੇ ਨੂੰ ਅੰਦਰ ਜਾਣ ਦੀ ਮਨਾਹੀ ਨਹੀਂ। ਮਤਲਬ
ਬਿਲਕੁਲ। ਦੂਸਰੇ ਪਾਸੇ ਕਹਿੰਦੇ ਵੀ ਹੁਣ ਫੇਰ ਸੁਰੱਖਿਆ ਫੋਰਸਸ ਜਿਹੜੀਆਂ ਨੇ ਉਹ ਵਧਾਉਣ ਦੀ ਕੋਸ਼ਿਸ਼ ਵੀ ਹੈ, ਕਿਉਂਕਿ 2 ਦਿਨ ਰਹਿ ਗਏ ਆ, ਸੋ ਫਿਰ ਹੋਰ ਕਰੜਾ ਪਹਿਰਾ ਕੀਤਾ ਜਾਊਗਾ ਜਗਜੀਤ ਸਿੰਘ ਡੱਲੇਵਾਲ ਹੋਰਾਂ ਤੋਂ ਬਿਨਾਂ, ਔਰ ਜਾਂ ਕਿਤੇ ਨਾ ਕਿਤੇ ਕੋਈ ਆਪਸੀ ਗੱਲਬਾਤ ਹੋ ਰਹੀ ਹੈ ਜਾਂ ਮੈਡੀਕਲ ਏਡ ਦੀ ਕੋਈ ਗੱਲਬਾਤ ਹੋ ਰਹੀ ਹੈ ਵੀ ਮੈਡੀਕਲ ਏਡ ਪ੍ਰੋਵਾਈਡ ਕਰਾਉਣੀ ਚਾਹੀਦੀ ਹੈ ਜਾਂ ਨਹੀਂ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ?
ਨਹੀਂ ਜੀ, ਆਪਣੇ ਜਿਹੜੇ ਪਹਿਰੇ ਆ ਉਹ ਆਪਾਂ ਬੈਰੀਕੇਡਿੰਗ ਜਿਹੜੀ ਅੱਗੇ ਵੀ ਹੋਰ ਵਧਾ ਦਿੱਤੀ ਆ। ਟਰਾਲੀਆਂ ਦੇ ਜਿਹੜਾ ਘੇਰਾ ਆ, ਉਹਨੂੰ ਆਪਾਂ 3-4 ਰੋਹ ਦੇ ਵਿੱਚ ਕਰ ਦਿੱਤਾ ਹੋਇਆ ਵਾ। ਕੋਈ ਮੈਡੀਕਲ ਵਾਲੀ ਕੋਈ ਇਹੋ ਜਿਹੀ ਗੱਲ ਨਹੀਂ ਹੈ, ਪਹਿਰਾ ਆਪਾਂ ਪੂਰਾ ਤਗੜਾ ਕਰ ਦਿੱਤਾ ਹੋਇਆ।
ਬਿਲਕੁਲ ਬਿਲਕੁਲ। ਤਾਂ ਸੁਖਜਿੰਦਰ ਸਿੰਘ ਹਰਦੋ ਝੰਡੇ ਵੀ ਸਾਡੇ ਨਾਲ ਨੇ। ਤਾਂ ਸਭ ਤੋਂ ਪਹਿਲਾਂ ਜਿਸ ਤਰੀਕੇ ਦੇ ਹਾਲਾਤ ਨੇ ਸਖਤ ਜਾਂ ਫਿਰ ਕਹ ਲਈਏ ਵੀ ਬੜੇ ਸਿੰਪਲ ਜਿਹੇ ਲਫ਼ਜ਼ਾਂ ਦੇ ਵਿੱਚ ਅਸੀਂ ਇਹ ਸਮਝਣਾ ਚਾਹੁੰਦੇ ਵੀ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਜਿਹੜੀ ਹੈ ਸਭ ਤੋਂ ਵੱਡੀ ਮੰਗ ਹੈ। ਐਮਐਸਪੀ ਗਰੰਟੀ ਕਾਨੂੰਨ ਹੈ ਕੀ, ਆਮ ਲੋਕਾਂ ਦੇ ਵਿੱਚ ਤੁਸੀਂ ਕਿਵੇਂ ਇਸ ਨੂੰ ਰੱਖੋਗੇ, ਬੜਾ ਬਰੀਫ ਜਿਹਾ ਦੱਸ ਦੇਣਾ।
ਦੇਖੋ, ਜਦੋਂ ਵੀ ਐਮਐਸਪੀ ਕੀ ਆ, ਇਹਦਾ ਜਿਹੜਾ ਪੂਰਾ ਇਹਦਾ ਆਪਾਂ ਸਮਝੀਏ ਤੇ ਘੱਟੋ ਘੱਟ ਸਮਰਥਨ ਮੁੱਲ।
ਹੂੰ
ਕਿਸਾਨ ਜਿਹੜਾ ਵਾ 6 ਮਹੀਨੇ ਆਪਣੀ ਫਸਲ ਪਾਲਦਾ ਵਾ ਪੁੱਤਾਂ ਵਾਂਗੂ, ਕੁਦਰਤੀ ਮਾਰ ਝੱਲਦਾ ਵਾ, ਉਸ ਤੋਂ ਮੰਡੀ ਲੈ ਕੇ ਜਾਂਦਾ ਔਰ ਉਹ ਘੱਟੋ ਘੱਟ ਸਮਰਥਨ ਮੁੱਲ ਸਰਕਾਰ ਤੈਅ ਕਰਦੀ ਆ, ਕਿਸਾਨ ਤੈਅ ਨਹੀਂ ਕਰਦਾ, ਸਰਕਾਰ ਤੈਅ ਕਰਦੀ।
ਹੂੰ
ਜਦੋਂ ਉਹ ਉਸ ਤੇ ਵੇਚਣ ਜਾਂਦਾ, ਉਹਨੂੰ ਉਹ ਵੀ ਪੂਰਾ ਨਹੀਂ ਮਿਲਦਾ। ਪਿਛਲੇ 2 ਸਾਲ ਦੀ ਰਿਪੋਰਟ ਆ ਕਿ ਲਗਭਗ 14 ਲੱਖ ਕਰੋੜ ਰੁਪਈਆ ਜਿਹੜਾ ਵਾ ਉਹ MSP ਤੋਂ ਘੱਟ ਫਸਲ ਵਿਕੀ ਕਿਸਾਨਾਂ ਦੀ। ਤੁਸੀਂ ਅੰਦਾਜ਼ਾ ਲਾਓ, ਟੋਟਲ ਕਰਜ਼ਾ ਸਾਡਾ ਲਗਭਗ 18-19 ਲੱਖ ਕਰੋੜ ਰੁਪਏ ਜਾਂ 20 ਲੱਖ ਕਰੋੜ ਹੋ ਗਿਆ ਹੁਣ, ਔਰ ਸਾਨੂੰ ਘਾਟਾ MSP ਤੇ ਪੈਣ ਡਿਆ ਵਾ ਕੋਈ 14 ਲੱਖ ਕਰੋੜ ਰੁਪਈਆ। NPA ਜਿਹੜਾ ਕਾਰਪੋਰੇਟ ਦਾ NPA ਹੁੰਦਾ ਵਾ, ਉਹ 14.56 ਲੱਖ ਕਰੋੜ ਰੁਪਈਆ ਮਾਫ ਹੋ ਜਾਂਦਾ। ਕੋਈ ਚੂੰ ਦੀ ਪੈ ਨਹੀਂ ਕਰਦਾ ਪੂਰੇ ਦੇਸ਼ ਦੇ ਵਿੱਚ ਵੀ ਐਡੇ ਐਡੇ ਵੱਡੇ ਕਰੋੜਾਪਤੀ ਬੰਦਿਆਂ ਦਾ ਕਰਜ਼ਾ ਮਾਫ ਕਰਤਾ। ਹੁਣ ਦੇਖੋ, ਅਸੀਂ ਫਸਲ ਵੇਚਦੇ ਹਾਂ ਘੱਟੋ ਘੱਟ ਸਮਰਥਨ ਮੁੱਲ ਤੇ। ਸਾਡੀ ਫਸਲ ਨੂੰ ਪ੍ਰੋਸੈਸ ਕਰਕੇ ਜੋ ਮਾਰਕੀਟ 'ਚ ਵੇਚਿਆ ਜਾਂਦਾ, ਉਹ ਵੇਚਦੀ ਆ MRP ਦੇ ਉੱਪਰ, ਮੈਕਸੀਮਮ ਰਿਟੇਲ ਪ੍ਰਾਈਸ। ਕਿਸਾਨ ਤੇ ਵਿਚਾਰਾ ਇਹ ਕਹਿੰਦਾ ਕਿ ਮੈਨੂੰ ਜਿੰਦਾ ਰਹਿਣ ਵਾਸਤੇ ਮੈਨੂੰ ਘੱਟੋ ਘੱਟ ਸਮਰਥਨ ਮੁੱਲ ਦੇ ਦਿਓ। ਜਿੰਨਾ ਫਸਲਾਂ ਦੇ ਸਮਰਥਨ ਮੁੱਲ ਹੈ, ਉਹਨਾਂ ਦਾ ਮਹਿੰਗਾਈ ਰੇਟ ਜਿਹੜਾ ਵਾ ਉਹ ਕੰਟਰੋਲ ਦੇ ਵਿੱਚ ਆ ਦੇਸ਼ ਦੇ ਵਿੱਚ, ਔਰ ਜਿਨ੍ਹਾਂ ਦਾ MSP declare ਨਹੀਂ ਹੁੰਦੀ ਤਈਆਂ ਤੋਂ ਬਾਹਰ, ਜਿਸ ਤਰ੍ਹਾਂ ਪੈਰੀਸ਼ੇਬਲ ਸਬਜ਼ੀਆਂ ਜਾਂ ਦੂਜਾ ਤੀਜਾ ਵਾ, ਤੁਸੀਂ ਸਵੇਰੇ 5 ਰੁਪਏ ਕਿਲੋ ਮਟਰ ਵੇਚ ਕੇ ਆਓ ਮੰਡੀ 'ਚ, ਔਰ ਉਸੇ 2 ਘੰਟੇ ਮਾਰਕੀਟ ਚਲੋ ਜਾਓ, ਤੁਹਾਨੂੰ 50 ਰੁਪਏ ਕਿਲੋ ਮਟਰ ਮਿਲਣਗੇ ਜਾਂ 25 ਰੁਪਏ ਮਿਲਣਗੇ। ਹੈਰਾਨੀ ਹੁੰਦੀ ਆ ਕਿ ਜੋ ਪੈਦਾ ਕਰਨ ਵਾਲਾ ਉਹ ਵੀ ਪਿਸ ਰਿਹਾ, ਉਹ ਵੀ ਮਰ ਰਿਹਾ, ਔਰ ਜਿਹੜਾ ਬੰਦਾ ਲਾਸਟ ਐਂਡ ਤੇ ਖਰੀਦ ਰਿਹਾ ਉਹ ਵੀ ਮਰ ਰਿਹਾ। ਇਹ ਪ੍ਰੋਡਿਊਸਰ ਔਰ ਪਰਚੇਜਰ ਦਾ ਜਿਹੜਾ ਗੈਪ ਆ, ਇਹ ਸਰਕਾਰ ਮੈਨੇਜ ਨਹੀਂ ਕਰ ਪਾ ਰਹੀ। ਅਸੀਂ ਇਹ ਸਵਾਮੀਨਾਥਨ ਦੀ ਰਿਪੋਰਟ ਸੀ, ਉਹਦੇ ਮੁਤਾਬਕ ਇਹ ਸੀਗਾ ਘੱਟੋ ਘੱਟ ਜੋ MRP ਆ, ਜਿੱਥੇ ਰੇਟ ਮਿਲਦਾ ਵਾ ਮਾਰਕੀਟ ਰੇਟ ਤੇ, ਉਹਦਾ 50% ਕਿਸਾਨ ਨੂੰ ਮਿਲਣਾ ਚਾਹੀਦਾ। ਔਰ ਇਹਦੀਆਂ ਐਗਜ਼ਾਮਪਲਾਂ ਸਾਡੇ ਦੇਸ਼ 'ਚ ਹੈ ਨੇ। ਅਮੁਲ ਡੇਅਰੀ ਆ, ਅਮੁਲ ਡੇਅਰੀ ਦੇਸ਼ ਦੀ ਸਭ ਤੋਂ ਜਿਹੜੀ ਡਿਵੈਲਪ ਡੇਅਰੀ ਆ, ਉਹ ਆਪਣੇ ਕਿਸਾਨਾਂ ਨੂੰ 100 ਚੋਂ ਲਗਭਗ 80 ਰੁਪਏ ਦੇ ਲਗਭਗ ਦਿੰਦੀ ਆ। ਉਹ ਵੀ ਤੇ ਮਾਡਲ ਚੱਲ ਰਿਹਾ ਨਾ। ਇੱਕ ਮਹਾਰਾਸ਼ਟਰ ਦੇ ਅੰਗੂਰਾਂ ਦੀ ਇੱਕ ਐਕਸਪੋਰਟ ਕਰਦੀ ਹੈ, ਮੈਨੂੰ ਨਾਂ ਉਹਦਾ ਚੇਤੇ ਭੁੱਲ ਗਿਆ ਹੁਣ। ਉਹਨੇ ਇੱਕ ਮਾਡਲ ਪੇਸ਼ ਕੀਤਾ ਕਿ ਉਹ ਐਕਸਪੋਰਟ ਕਰਦੇ ਨੇ ਅੰਗੂਰ ਔਰ ਇੱਕ ਕਾਰਪੋਰੇਟ ਸੋਸਾਇਟੀ ਬਣਾਈ ਹੋਈ ਆ। ਉਹ ਮਾਡਲ ਲੈ ਲਓ। ਕੇਰਲਾ ਦੇ ਸਬਜ਼ੀਆਂ ਦਾ ਮਾਡਲ ਸੀਗਾ, 200 ਕਰੋੜ ਰੁਪਈਆ ਜਿਹੜਾ ਉਹਨਾਂ ਰੱਖਿਆ ਸੀਗਾ ਕਿ ਪੈਰੀਸ਼ੇਬਲ ਸਬਜ਼ੀਆਂ ਅਗਰ ਉਹਨਾਂ ਨੇ MSP declare ਕਰਤੀ ਕਿ ਇਸ ਤੋਂ ਘੱਟ ਵਿਕਣਗੀਆਂ, ਉਹਦਾ ਘਾਟਾ ਸਰਕਾਰ ਪੂਰਾ ਕਰੂਗੀ। ਉਹ 200 ਕਰੋੜ ਰੁਪਏ ਦੀ ਹੈਰਾਨ ਹੋਏ, ਖਰਚ ਨਹੀਂ ਹੋਇਆ, ਕਿਉਂਕਿ ਸਰਕਾਰ ਵਿੱਚ ਪਲੇਅਰ ਬਣ ਗਈ ਇੱਕ ਕਿ ਬਈ ਇਹ MSP ਹੈ, ਟਮਾਟਰ 10 ਰੁਪਏ ਘੱਟ ਨਹੀਂ ਵਿਕੂਗਾ ਤਾਂ ਨਹੀਂ ਵਿਕੂਗਾ, ਜਿਹੜਾ ਕੋਈ ਖਰੀਦੂਗਾ ਉਹ ਤੇ ਐਕਸ਼ਨ ਹੋਊਗਾ। ਉੱਥੇ ਵਿਕਿਆ, ਜਿੱਥੇ ਕਿਤੇ ਘਾਟਾ ਪਿਆ ਉਹ ਸਰਕਾਰ ਨੇ ਪੂਰਾ ਕੀਤਾ ਔਰ 200 ਕਰੋੜ ਰੁਪਈਆ ਇੱਕ ਛੋਟੀ ਸਟੇਟ ਚਲੋ ਕੇਰਲਾ, ਉੱਥੇ ਖਰਚ ਨਹੀਂ ਹੋਇਆ। ਹਿੰਦੁਸਤਾਨ ਦੀ ਸਰਕਾਰ ਕਹਿੰਦੀ ਜੀ ਸਾਡੇ ਦੇਸ਼ ਦਾ ਬਜਟ ਵਿਗੜ ਜੂਗਾ। ਅਸੀਂ ਕਿਹਾ ਤੁਸੀਂ ਇੱਕ ਵਾਰੀ ਇੱਕ ਟਰਾਇਲ ਕਰੋ, ਕੋਈ ਲਗਭਗ 5 ਲੱਖ ਕਰੋੜ ਰੁਪਈਆ ਤੁਸੀਂ ਅਗਰ ਦਿੰਦੇ ਹੋ ਤੇ ਇੱਕ ਫਸਲ ਖਰੀਦਦੇ ਹੋ, ਕਿੰਨੇ ਪਰਸੈਂਟ ਖਰੀਦਦੇ ਹੋ ਵੀ ਉਹਨਾਂ ਨੂੰ ਪਤਾ ਹੀ ਸਾਰਾ, PDS ਵਾਸਤੇ ਜਾਂ ਹੋਰ ਜਿਹੜੀ ਚੀਜ਼ਾਂ। ਜਦੋਂ ਤੁਸੀਂ ਮਾਰਕੀਟ ਪਲੇਅਰ ਬਣੋਗੇ, ਪ੍ਰਾਈਵੇਟ ਪਲੇਅਰ ਆਪਣੇ ਆਪ ਜਿਹੜਾ MSP ਦੇ ਉੱਪਰ ਖਰੀਦੂਗਾ।
ਕਾਨੂੰਨ ਬਣਾ ਲਓ ਉਹਦਾ ਵੀ ਇਹ ਤੋਂ ਘੱਟ ਕੋਈ ਖਰੀਦੂਗਾ ਨਹੀਂ। ਫਿਰ ਜਿਹੜੀ ਫਸਲ ਖਰੀਦਣੀ ਹੈ ਸਰਕਾਰ ਨੇ, ਉਹ ਅਗਾਂਹ ਰੱਖਣੀ ਤਾਂ ਹੈ ਨਹੀਂ, ਜਾਂ PDS ਦੇ ਥਰੂ ਦੇਣੀ ਆ ਜਾਂ ਸਰਕਾਰ ਵੇਚਦੀ ਆ। ਸਰਕਾਰ ਨੇ ਪਿਛਲੀ ਵਾਰੀ ਕਣਕ ਦੀ ਜਿਹੜੀ ਵਿਕਰੀ ਕੀਤੀ ਆ, ਈ ਆਕਸ਼ਨ ਕੀਤੀ ਆ, MSP ਤੋਂ 1 ਰੁਪਿਆ ਉੱਪਰ ਬੋਲੀ ਸ਼ੁਰੂ ਹੋਈ ਆ। It means ਕਿ ਸਰਕਾਰ ਉੱਥੇ ਪ੍ਰੋਫਿਟ ਲੈ ਰਹੀ ਆ। ਇੱਕ ਆੜ੍ਹਤੀਆ ਜਿਹੜਾ ਵਾ, ਅਗਰ ਉਹ 2300 ਰੁਪਏ ਕਣਕ ਲੈਂਦਾ ਵਾ, 4 ਮਹੀਨੇ ਬਾਅਦ ਉਹ 3000 ਨੂੰ ਵੇਚਣ ਡਿਆ। Why not government ਇਹਨੂੰ ਕਿਉਂ ਨਹੀਂ ਮੈਨੇਜ ਕਰਦੀ? ਉਹ ਗਵਰਨਮੈਂਟ ਖੁਦ ਖਰੀਦੇ, ਖੁਦ ਵੇਚ ਲੈ 3000 ਨੂੰ, ਪ੍ਰੋਫਿਟ ਲਵੇ, ਉਹ ਪੈਸਾ ਪ੍ਰੋਫਿਟ ਦਾ ਲੋਕਾਂ ਦੀ ਭਲਾਈ ਵਾਸਤੇ ਲਾਵੇ, ਹੈਲਥ ਤੇ ਲਾਵੇ, ਐਜੂਕੇਸ਼ਨ ਤੇ ਲਾਵੇ। ਸਰਕਾਰ ਤਾਂ ਆਪਣੇ ਆਪ ਨੂੰ ਬਾਹਰ ਕਰਨਾ ਚਾਹੁੰਦੀ ਹੈ, ਪ੍ਰਾਈਵੇਟ ਕਾਰਪੋਰੇਟ ਨੂੰ ਖੇਤੀ ਦੇ ਉੱਪਰ ਕਬਜ਼ਾ ਕਰਕੇ ਜਾਂ ਪੂਰੇ ਦੇਸ਼ ਤੇ ਕਬਜ਼ਾ ਕਰਾਉਣਾ ਚਾਹੁੰਦੀ ਆ। ਸਭ ਤੋਂ ਜਿਹੜੀ ਮਾੜੀ ਗੱਲ ਸਾਡੇ ਵਾਸਤੇ ਇਹੀ ਹੈ ਕਿ ਸਾਡੇ ਦੇਸ਼ ਦੇ ਲੋਕਾਂ ਨੂੰ ਵਾਪਸ ਗੁਲਾਮੀ ਜਿਹੜੀ ਆ ਉਹ ਕਾਰਪੋਰੇਟ ਦੀ ਕਰਨ ਵਾਸਤੇ ਮਜਬੂਰ ਕੀਤਾ ਜਾ ਰਿਹਾ, ਔਰ ਸਰਕਾਰ ਉਹਦੀ ਪੂਰੀ ਭਾਗੀਦਾਰ ਆ ਕਿ ਕਿਸਾਨਾਂ ਨੂੰ ਖੇਤੀ ਚੋਂ ਬਾਹਰ ਕੱਢ ਦਿਓ ਔਰ ਕਾਰਪੋਰੇਟ ਨੂੰ ਖੇਤੀ ਦੇ ਦਿਓ, ਫਿਰ ਇਹ ਮਜ਼ਦੂਰ ਬਣ ਜਾਣਗੇ, ਸਸਤੀ ਮਜ਼ਦੂਰੀ ਅਵੇਲੇਬਲ ਹੋਊਗੀ, ਔਰ ਉਹਦਾ ਫਾਇਦਾ ਕਿਹਨੂੰ ਮਿਲੂਗਾ? ਉਹਦਾ ਫਾਇਦਾ ਫਿਰ ਕਾਰਪੋਰੇਟ ਦੇਖੂਗਾ। ਸੋ ਮੈਨੂੰ ਲੱਗਦਾ ਕਿਤੇ ਨਾ ਸਰਕਾਰਾਂ ਨੂੰ ਸੋਚਣਾ ਚਾਹੀਦਾ। ਅਸੀਂ ਜਿਹੜਾ ਇਹ ਨਵਾਂ ਸਾਲ ਨਹੀਂ ਮਨਾ ਰਹੇ, ਸਾਡੇ ਵਾਸਤੇ ਤੇ ਇਹ ਕਾਲੀਆਂ ਰਾਤਾਂ ਨੇ, ਇਹ ਸੜਕਾਂ ਦੇ ਸਾਡੇ ਬਿਸਤਰੇ ਨੇ। ਤੁਸੀਂ ਦੇਖੋ, ਤੁਹਾਡਾ ਪੱਤਰਕਾਰ ਇੱਥੇ ਇੰਟਰਵਿਊ ਲੈ ਰਿਹਾ ਸੀ, ਉਹਦੇ ਕੀੜੇ ਲੜ ਰਹੇ ਸੀ ਵਿਚਾਰੇ ਦੇ। ਸੋ ਇਸ ਹਾਲਾਤਾਂ 'ਚ ਆਪਾਂ ਰਹਿ ਰਹੇ ਹਾਂ, ਗਰਮੀ, ਸਰਦੀ, ਬਰਸਾਤ।
ਬਿਲਕੁਲ ਬਿਲਕੁਲ ਬਿਲਕੁਲ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਤਾਂ ਕਿਤੇ ਨਾ ਕਿਤੇ ਹੁਣ 31 ਦਸੰਬਰ ਦਾ ਇਹ ਸਮਾਂ ਹੈ, ਤਾਂ ਕੁਝ ਹੀ ਘੰਟੇ ਜਿਹੜੇ ਬਾਕੀ ਨੇ ਨਵਾਂ ਸਾਲ ਚੜ੍ਹਨ ਦੇ ਵਿੱਚ, ਤਾਂ ਕਿਸਾਨ ਇਸੇ ਤਰੀਕੇ ਦੇ ਨਾਲ ਸੜਕਾਂ ਤੇ ਰੁਲ ਕੇ ਨਵਾਂ ਸਾਲ ਵੀ ਇਸੇ ਤਰੀਕੇ ਦੇ ਨਾਲ ਗਮਗੀਨ ਮਾਹੌਲ ਦੇ ਵਿੱਚ ਮਨਾ ਰਿਹਾ ਹੈ। ਤਾਂ ਹਰੇਕ ਪੱਖ, ਹਰੇਕ ਤਸਵੀਰ ਜਿਹੜੀ ਹੈ ਉਹ PTC News ਦੇ ਮਾਧਿਅਮ ਜ਼ਰੀਏ ਦਿਖਾਉਂਦੇ ਰਵਾਂਗੇ। ਕੈਮਰਾ ਪਰਸਨ ਬੰਨੀ ਚੌਹਾਨ ਦੇ ਨਾਲ ਮਨਜੋਤ ਸਿੰਘ ਕੰਗ, PTC News, Khanauri border.